ਔਰ ਇੱਕ ਰਾਏ ਬਣਨੀ ਚਾਹੀਦੀ ਹੈ, ਔਰ ਉਹ ਜੇ ਇੱਕ ਰਾਏ ਬਣੇਗੀ ਤੇ ਇਹ ਕਾਨੂੰਨ ਵੀ ਪਾਸ ਹੋ ਜਾਊਗਾ। ਪਰ ਜੇ ਦਿਲੋਂ ਚਾਹੇ ਤੇ ਜੇ ਉਹ ਗੱਲ ਕਰਕੇ ਕਾਨੂੰਨ ਬਣਾ ਕੇ ਸੁੱਟਤਾ ਤੇ ਪੰਜ ਚਾਰ ਮਹੀਨੇ ਬਾਅਦ ਕਿਸੇ ਨੇ ਨਾ ਵੇਖਿਆ ਤੇ ਫਿਰ ਉਹੀ ਮਿੱਟੀ ਪੈਣੀ ਹੈ ਕਾਨੂੰਨ ਦੇ ਉੱਤੇ, ਤੇ ਫਿਰ ਉੱਤੇ ਐਜ਼ it is ਹੀ ਰਹਿਣਾ।
ਸੀਐਮ ਮਾਨ ਦੇ ਵੱਲੋਂ ਪੀਐਮ ਮੋਦੀ ਨੂੰ ਟਾਰਗੇਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਵਾਲ ਵੀ ਜਿਹੜੇ ਖੜੇ ਹੋਏ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਉਸ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਨੀ, ਹੋਮ ਮਿਨਿਸਟਰ ਨੂੰ ਤੜੀ ਪਾਰ ਕਹਿਣਾ, ਇਹ ਇੱਕ ਮੁੱਖ ਮੰਤਰੀ ਦੀ ਕੁਰਸੀ ਦੀ ਗਰੀਮਾ ਨੂੰ ਚੰਗਾ ਨਹੀਂ ਲੱਗਦਾ। ਲੈ ਰਖਵਾਇਆ, ਸਾਰਾ ਕੁਝ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਤੁਸੀਂ ਤਾਂ ਉਹਨਾਂ ਦੇ ਪਾਸਕੂ ਵੀ ਹੈ ਨਹੀਂ, ਤੇ ਗੱਲਾਂ ਕਰੋ ਤੁਸੀਂ ਇਹੋ ਜਿਹੀਆਂ ਵੀ ਜੀ ਉਹ ਦਸ ਹਜ਼ਾਰ ਦਾ ਨਹੀਂ ਜੀ ਉੱਥੇ ਆਬਾਦੀ। This is very bad. ਔਰ ਇਹ ਤੇ ਭਾਰਤੀ ਜਨਤਾ ਪਾਰਟੀ ਸੀਰੀਅਸ ਥਾਟ ਦੇ ਰਹੀ ਹੈ। ਇਹਨੂੰ ਇਹ ਨਾ ਸੋਚੇ ਵੀ ਅਸੀਂ ਪਰੇ ਰੱਖਤਾ। ਜੇ ਕਿਤੇ ਦੁਬਾਰਾ ਗਲਤੀ ਨਾਲ ਇਹਨਾਂ ਨੇ ਇਹੋ ਜਿਹੀ ਟਿੱਪਣੀ ਕੀਤੀ ਤੇ he will have to face serious consequences.
ਕਿ aman arora ਦੇ ਵੱਲੋਂ ਵੀ ਉੱਥੇ partap bajwa ਤੇ ਨਿਸ਼ਾਨਾ ਸਾਧਿਆ ਗਿਆ ਸੀ, ਕਿਹਾ ਗਿਆ ਸੀ ਕਿ ਬਾਜਵਾ ਤੇ ਭਾਜਪਾ ਜਿਹੜੀ ਹੈ ਉਹ ਇੱਕੋ ਹੀ ਹੈ।
ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ।
ਤੁਸੀਂ
ਜੋ ਮਰਜ਼ੀ ਕਹਿੰਦੇ ਰਹਿਣ, ਬਾਜਵਾ ਆਪਣੇ ਬ੍ਰਾਂਡ ਨੇ, ਭਾਜਪਾ ਆਪਣਾ ਬ੍ਰਾਂਡ ਹੈ। ਇਹਨਾਂ ਦੇ ਕਹਿਣ ਨਾਲ ਥੋੜਾ ਕੋਈ ਹੋ ਜਾਏਗਾ। ਇਹ ਨਹੀਂ ਕਿਉਂ ਨਾ ਰਹਿਣ, ਭਰਾ ਆ ਸਕੇ, ਕੋਈ ਸਕੇ ਭਰਾਵਾਂ ਦੇ ਵਿੱਚ ਇਹਨਾਂ ਦੇ ਕਹਿਣ ਤੇ ਅਸੀਂ ਕੰਧ ਮਾਰ ਲਈਏ? ਇਹ ਤੇ ਸਾਰੀ ਦੁਨੀਆ 'ਚ ਫੁੱਟ ਪਾਉਂਦੇ ਨੇ ਤੇ ਸਾਰੀਆਂ ਪਾਰਟੀਆਂ 'ਚ ਫੁੱਟ ਪਾਉਂਦੇ ਨੇ, ਸਾਡੇ 'ਚ ਨਹੀਂ ਫੁੱਟ ਪੈ ਸਕਦੀ। ਅੱਜ ਭਾਰਤੀ ਜਨਤਾ ਪਾਰਟੀ ਨੂੰ ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੱਕ ਲਿਆਂਦੇ ਸੁਨੀਲ ਜਾਖੜ ਦਾ ਹੀ ਹੱਥ ਸੀ। ਸੁਨੀਲ ਜਾਖੜ ਜੀ ਨੇ ਬੜੀ ਮਿਹਨਤ ਕੀਤੀ ਔਰ ਬੀਜੇਪੀ ਨੂੰ ਬਹੁਤ ਵੱਡਾ ਉਸ ਦਾ ਫਾਇਦਾ ਹੋਇਆ।
Punjab ਵਿਧਾਨ ਸਭਾ ਦੇ ਵਿੱਚ ਅੱਜ ਉਹ ਖਰੜਾ ਪੇਸ਼ ਕਰ ਹੀ ਦਿੱਤਾ, ਜਿਸ ਨੂੰ ਲੈ ਕੇ ਬਹਿਸ ਵੀ ਚੱਲ ਰਹੀ ਸੀ, ਚਰਚਾਵਾਂ ਵੀ ਹੋ ਰਹੀਆਂ ਸੀ। ਜੀ ਹਾਂ, ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਉਣ ਨੂੰ ਲੈ ਕੇ ਜਿਹੜਾ ਅੱਜ ਖਰੜਾ ਪੇਸ਼ ਕੀਤਾ ਗਿਆ ਹੈ, ਕੀ ਕੁਝ ਉਸ ਤੇ ਚਰਚਾਵਾਂ ਨੇ? ਅਸੀਂ ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰ Fateh Jung Bajwa ਜੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਪ੍ਰਤੀਕਰਮ ਜਿਹੜੇ ਨੇ ਰਹਿਣ ਵਾਲੇ ਨੇ ਉਸ ਨੂੰ ਲੈ ਕੇ। ਬਾਜਵਾ ਸਾਹਿਬ, ਲਗਾਤਾਰ ਸਵਾਲ ਪਹਿਲਾਂ ਵੀ ਖੜੇ ਹੋਏ, ਪਰ ਅੱਜ ਜਿਹੜਾ ਉਹ ਖਰੜਾ ਹੈ ਉਹ ਪੇਸ਼ ਕਰ ਦਿੱਤਾ ਗਿਆ, ਵਿਰੋਧੀ ਧਿਰ ਨੇ ਸਮਾਂ ਵੀ ਮੰਗਿਆ ਹੈ, ਇਸ ਪੂਰੇ ਪ੍ਰਤੀਕਰਮ ਨੂੰ ਕਿਵੇਂ ਦੇਖਦੇ?
ਨੇ ਇੱਕ ਬਹੁਤ ਪੋਜ਼ਿਟਿਵ ਐਟੀਟਿਊਡ ਨਾਲ ਅੱਜ ਸਦਨ ਚੱਲਿਆ ਔਰ ਸਦਨ ਦੇ ਵਿੱਚ ਲੀਡਰ ਆਫ the opposition ਨੇ ਜਿਸ ਵਕਤ ਕਾਨੂੰਨ ਪਾਸ ਕਰਨ ਦੀ ਬੇਅਦਬੀ ਦੇ ਉੱਤੇ ਗੱਲ ਚੱਲੀ ਹੈ, ਤਾਂ ਉਹਨਾਂ ਨੇ ਇੱਕ ਰਿਕੁਐਸਟ ਕੀਤੀ ਹੈ ਵੀ ਕਿਉਂਕਿ ਸਾਨੂੰ ਖਰੜਾ ਹੀ ਹੁਣ ਮਿਲਿਆ ਵਿਧਾਨ ਸਭਾ ਦੇ ਵਿੱਚ ਤੇ ਸਾਨੂੰ ਇਹਨੂੰ ਪੜ੍ਹਨ ਦਾ ਤੇ ਕੱਲ੍ਹ ਇਸ ਤੇ ਬਹਿਸ ਕਰਨ ਦਾ ਮੌਕਾ ਦਿੱਤਾ ਜਾਏ। ਤਾਂ ਸਪੀਕਰ ਸਾਹਿਬ ਨੇ ਬੁਲਾ ਕੇ ਪਹਿਲੇ ਆਪਣੇ ਚੈਂਬਰ ਦੇ ਵਿੱਚ ਸਾਰੇ ਲੀਡਰਸ ਪਾਰਟੀਆਂ ਦੇ ਨਾਲ ਸਲਾਹ ਕੀਤੀ। ਉਹਨਾਂ ਦੀ ਇੱਕ ਰਾਏ ਸੀ ਵੀ ਹਾਂ, ਪੜ੍ਹਨ ਪੜ੍ਹ ਕੇ ਤੇ ਸਾਨੂੰ ਮੌਕਾ ਦਿੱਤਾ ਜਾਏ। ਔਰ ਉਸ ਤੋਂ ਬਾਅਦ ਫਿਰ ਚੀਫ ਮਿਨਿਸਟਰ ਸਾਹਿਬ ਨਾਲ ਵੀ ਫਾਈਨਲੀ ਗੱਲ ਹੋ ਕੇ ਇਸ ਤੇ ਸਹਿਮਤੀ ਪ੍ਰਗਟਾਈ ਗਈ। ਔਰ ਮੈਂ ਸਮਝਦਾ ਕਿਉਂਕਿ ਕਾਨੂੰਨ ਬੇਅਦਬੀ ਦੇ ਨਾਲ Punjab ਵਿੱਚ ਬਹੁਤ ਬੇਅਦਬੀਆਂ ਹੋ ਰਹੀਆਂ ਨੇ ਧਰਮਾਂ ਦੇ ਨਾਲ, ਤਾਂ ਇਹਦੇ ਲਈ ਪੜ੍ਹ ਕੇ ਲਿਖ ਕੇ ਔਰ ਤਾਂ ਹੀ ਤੁਸੀਂ ਆਪਣੇ ਜਿਹੜੇ ਵਿਚਾਰ ਰੱਖ ਸਕਦੇ ਹੋ, ਕਿਉਂਕਿ ਜਿਹੜਾ ਇੱਕ ਕਾਨੂੰਨ ਬਣਨਾ ਹੈ, that is very very important। ਔਰ ਇਹ ਫਾਈਨਲੀ ਜਦੋਂ ਇਹ ਗਵਰਨਰ ਇੱਥੋਂ ਜਾਏਗਾ, ਗਵਰਨਰ ਸਾਹਿਬ ਨੇ ਪਾਸ ਕਰਨਾ, ਫਿਰ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਜਾਣਾ। ਸੋ ਇਹ ਸਾਰੇ ਨੂੰ ਧਿਆਨ ਰੱਖਦੇ ਮੈਂ ਸਮਝਦਾ ਕੱਲ੍ਹ ਵੀ ਜਿਹੜੀ ਬਹਿਸ ਹੋਏਗੀ, ਉਹ ਉਸ ਦਾ ਫਾਇਦਾ ਹੀ ਹੋਏਗਾ।
ਬਾਜਵਾ ਸਾਹਿਬ, ਪਰ ਇਸ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਅਠਾਰਾਂ 'ਚ ਕੋਸ਼ਿਸ਼ ਕੀਤੀ ਗਈ, ਅਕਾਲੀ ਦਲ ਨੇ ਵੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਨੇਪਰੇ ਨਹੀਂ ਚੜਿਆ, ਟੇਬਲ ਦੇ ਉੱਤੇ ਚੀਜ਼ਾਂ ਰਹਿ ਗਈਆਂ। ਕਿਤੇ ਨਾ ਕਿਤੇ ਇਸ ਵਾਰ ਵੀ ਉਸ ਤਰ੍ਹਾਂ ਦੀ ਉਮੀਦ ਤਾਂ ਨਹੀਂ?
ਦੇਖੋ, ਲੱਗਦਾ ਤੇ ਇਸ ਤਰ੍ਹਾਂ ਹੀ ਹੈ ਵੀ ਪਾਰਟੀ ਨੇ ਸਾਢੇ ਤਿੰਨ ਸਾਲਾਂ ਬਾਅਦ ਇੱਕ ਉਸ ਚੀਜ਼ ਨੂੰ, ਜਿਹੜਾ ਮੁੱਦਾ ਪਹਿਲੇ ਵੀ ਸੀ, ਗਾਂਹ ਵੀ ਆਉਣਾ, ਇਸ ਨੂੰ ਅਗਾਂਹ ਕਰਨ ਦੀ ਬਾਲ ਅਗਲੀ ਕੋਰਟ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਪਰ ਅਸੀਂ ਇਸ ਤੇ ਫਿਰ ਵੀ ਇਹ ਸਮਝਦੇ ਹਾਂ ਵੀ ਇਹਨੂੰ ਪੋਜ਼ਿਟਿਵ ਵੇ ਨਾਲ ਲਿਆ ਜਾਏ। ਜੇ ਕਾਨੂੰਨ ਚੰਗਾ ਬਣੇਗਾ ਤੇ ਜੇ ਇਹ ਪੈਰਵਾਈ ਨਹੀਂ ਹੋਏਗੀ ਤੇ ਫਿਰ ਇਦਾਂ ਹੀ ਜਿੱਦਾਂ ਪਿਛਲੇ ਕਾਨੂੰਨ ਅਕਾਲੀ ਸਰਕਾਰ ਵੇਲੇ ਬਣੇ ਜਾਂ ਕਾਂਗਰਸ ਵੇਲੇ ਬਣੇ, ਉਹ ਐਜ਼ it is ਹੀ ਰਹਿ ਜਾਣਗੇ। ਇਹਨੂੰ ਅਮਲੀ ਜਾਮਾ ਪਹਿਨਾਉਣ ਲਈ ਮੌਕੇ ਦੀ ਸਰਕਾਰ ਨੂੰ ਇਹ ਕਾਨੂੰਨ ਜਿਹੜਾ ਜਦੋਂ ਹੋਏਗਾ, ਗਵਰਨਰ ਸਾਹਿਬ ਨੂੰ ਨਾਲ ਲੈ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਜਾਣਾ ਪਊਗਾ, ਫਿਰ ਜਾ ਕੇ ਕਿਤੇ ਕਾਨੂੰਨ ਤੇ ਅਮਲੀ ਜਾਮਾ ਪਏਗਾ।
ਜੀ, ਦੂਜੇ ਪਾਸੇ ਇਹ ਸਵਾਲ ਵੀ ਖੜੇ ਕੀਤੇ ਜਾ ਰਿਹਾ ਕਿ ਬਿਲਕੁਲ ਸਮੇਂ ਤੇ ਖਰੜਾ ਦਿੱਤਾ ਗਿਆ, ਨਾ ਤਾਂ ਕਿਸੇ ਐਕਸਪਰਟਸ ਕੋਲ ਪਹੁੰਚਿਆ ਤੇ ਨਾ ਹੀ ਕੋਈ ਇਸ ਤੋਂ ਪਹਿਲਾਂ ਸਲਾਹ ਹੋਈ, ਇਸੇ ਕਰਕੇ ਸਮਾਂ ਜਿਹੜਾ ਵਿਰੋਧੀ ਧਿਰ ਨੇ ਮੰਗਿਆ।
ਦੇਖੋ, ਚੰਗੀ ਗੱਲ ਹੈ। ਮੈਂ ਸਮਝਦਾ ਵੀ ਪਿੱਛੇ ਕੀ ਹੋਇਆ ਮੈਂ ਇਹਦਾ ਨਹੀਂ ਕਹਿ ਸਕਦਾ, ਬਟ ਇਹ ਜੋ ਹੈ ਇਹ ਬਿੱਲ ਸਾਰਿਆਂ ਦੀ ਪਾਰਟਿਸਪੇਸ਼ਨ ਹੋਣੀ ਚਾਹੀਦੀ, ਆਲ ਪਾਰਟੀਆਂ, ਔਰ ਇੱਕ ਰਾਏ ਬਣਨੀ ਚਾਹੀਦੀ ਹੈ। ਔਰ ਉਹ ਜੇ ਇੱਕ ਰਾਏ ਬਣੇਗੀ ਤੇ ਇਹ ਕਾਨੂੰਨ ਵੀ ਪਾਸ ਹੋ ਜਾਊਗਾ, ਪਰ ਜੇ ਦਿਲੋਂ ਚਾਹੇ ਤੇ। ਜੇ ਉਹ ਗੱਲ ਕਰਕੇ ਕਾਨੂੰਨ ਬਣਾ ਕੇ ਸੁੱਟਤਾ ਤੇ ਪੰਜ ਚਾਰ ਮਹੀਨੇ ਬਾਅਦ ਕਿਸੇ ਨੇ ਨਾ ਵੇਖਿਆ ਤੇ ਫਿਰ ਉਹੀ ਮਿੱਟੀ ਪੈਣੀ ਹੈ ਕਾਨੂੰਨ ਦੇ ਉੱਤੇ, ਤੇ ਫਿਰ ਉੱਤੇ ਐਜ਼ it is ਹੀ ਰਹਿਣਾ।
ਜੀ, ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਪੀਐਮ ਮੋਦੀ ਨੂੰ ਟਾਰਗੇਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਵਾਲ ਵੀ ਜਿਹੜੇ ਖੜੇ ਹੋਏ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਬਹੁਤ ਮਾੜੀ ਗੱਲ ਹੈ, ਇੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਨਾਲ ਐਡੀ ਮਾੜੀ ਸ਼ਬਦਾਵਲੀ, ਉਸ ਦੀ ਤੋਹੀਨ ਕਰਨੀ, ਉਸ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਨੀ, ਹੋਮ ਮਿਨਿਸਟਰ ਨੂੰ ਤੜੀ ਪਾਰ ਕਹਿਣਾ, ਇਹ ਇੱਕ ਮੁੱਖ ਮੰਤਰੀ ਦੀ ਕੁਰਸੀ ਦੀ ਗਰੀਮਾ ਨੂੰ ਚੰਗਾ ਨਹੀਂ ਲੱਗਦਾ। ਇੱਕ ਚੀਫ ਮਿਨਿਸਟਰ ਨੂੰ ਕੋਈ ਇਹੋ ਜਿਹਾ ਮਾੜੇ ਲਫ਼ਜ਼ ਕਹਿ ਜਾਣ, how would he feel? ਉਹ ਤਾਂ Prime Minister of the country ਨੇ। ਜੇ ਬਾਹਰਲੇ ਦੇਸ਼ਾਂ ਜਾ ਕੇ ਉਹਨਾਂ ਦਾ ਇੱਜ਼ਤ ਮਾਨ ਹੁੰਦਾ ਤੇ ਇਹਨਾਂ ਨੂੰ ਪਚਦਾ ਨਹੀਂ, ਕਿਉਂਕਿ ਇਹਨਾਂ ਦਾ ਇੱਜ਼ਤ ਮਾਨ ਨਹੀਂ ਨਾ ਹੁੰਦਾ, ਤੇ ਫਿਰ then they he feels a difference ਵੀ ਮੋਦੀ ਜੀ ਦਾ ਕਿਉਂ ਹੋ ਰਿਹਾ। ਵੀ ਤੂੰ ਮੋਦੀ ਜੀ ਵਰਗਾ ਬਣ ਕੇ ਤੇ ਪਹਿਲੇ ਵਿਖਾਓ। ਅਜੇ ਤੇ ਤੁਹਾਡੇ 'ਚ ਕਿੰਨੀਆਂ ਕਮੀਆਂ ਕੀ ਨੇ, ਤੁਸੀਂ ਉਹਨਾਂ ਨਾਲ ਆਪਣੇ ਆਪ ਦਾ ਮੁਕਾਬਲਾ ਨਹੀਂ ਕਰ ਸਕਦੇ। ਥਰਡ ਟਾਈਮ ਪ੍ਰਾਈਮ ਮਿਨਿਸਟਰ ਹੈ ਔਰ ਸਾਰੇ ਦੁਨੀਆ ਦੇ ਵਿੱਚ ਵੱਡੇ ਵੱਡੇ ਦੇਸ਼ ਜਿੱਦਾਂ ਰਸ਼ੀਆ ਵਰਗੇ, ਯੂਕਰੇਨ ਦੀ ਲੜਾਈ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਹੈ, ਰੁਕਵਾਇਆ, ਸਾਰਾ ਕੁਝ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਤੇ ਤੁਸੀਂ ਤਾਂ ਉਹਨਾਂ ਦੇ ਪਾਸਕੂ ਵੀ ਹੈ ਨਹੀਂ, ਤੇ ਗੱਲਾਂ ਕਰੋ ਤੁਸੀਂ ਇਹੋ ਜਿਹੀਆਂ ਵੀ ਜੀ ਉਹ ਦਸ ਹਜ਼ਾਰ ਦਾ ਨਹੀਂ ਜੀ ਤੇ ਆਬਾਦੀ। This is very bad. ਔਰ ਇਹ ਤੇ ਭਾਰਤੀ ਜਨਤਾ ਪਾਰਟੀ ਸੀਰੀਅਸ ਥਾਟ ਦੇ ਰਹੀ ਹੈ। ਇਹਨੂੰ ਇਹ ਨਾ ਸੋਚੇ ਵੀ ਅਸੀਂ ਪਰੇ ਰੱਖਤਾ। ਜੇ ਕਿਤੇ ਦੁਬਾਰਾ ਗਲਤੀ ਨਾਲ ਇਹਨਾਂ ਨੇ ਇਹੋ ਜਿਹੀ ਟਿੱਪਣੀ ਕੀਤੀ ਤੇ he will have to face serious consequences.
ਜੀ, ਦੂਜੇ ਪਾਸੇ aman arora ਦੇ ਵੱਲੋਂ ਵੀ ਉੱਥੇ partap bajwa ਤੇ ਨਿਸ਼ਾਨਾ ਸਾਧਿਆ ਗਿਆ ਸੀ, ਕਿਹਾ ਗਿਆ ਸੀ ਕਿ ਬਾਜਵਾ ਤੇ ਭਾਜਪਾ ਜਿਹੜੀ ਹੈ ਉਹ ਇੱਕੋ ਹੀ ਹੈ।
ਜੋ ਮਰਜ਼ੀ ਕਹਿੰਦੇ ਰਹਿਣ, ਬਾਜਵਾ ਆਪਣੇ ਬ੍ਰਾਂਡ ਨੇ, ਭਾਜਪਾ ਆਪਣਾ ਬ੍ਰਾਂਡ ਹੈ। ਇਹਨਾਂ ਦੇ ਕਹਿਣ ਨਾਲ ਥੋੜਾ ਕੋਈ ਹੋ ਜਾਏਗਾ।
ਕਹਿੰਦੇ ਅੱਪੜ ਥੱਲੇ ਰਹਿੰਦੇ ਨੇ।
ਇਹ ਨਹੀਂ ਕਿਉਂ ਨਾ ਰਹਿਣ, ਭਰਾ ਆ ਸਕੇ, ਕੋਈ ਸਕੇ ਭਰਾਵਾਂ ਦੇ ਵਿੱਚ ਇਹਨਾਂ ਦੇ ਕਹਿਣ ਤੇ ਅਸੀਂ ਕੰਧ ਮਾਰ ਲਈਏ? ਇਹ ਤੇ ਸਾਰੀ ਦੁਨੀਆ 'ਚ ਫੁੱਟ ਪਾਉਂਦੇ ਨੇ ਤੇ ਸਾਰੀਆਂ ਪਾਰਟੀਆਂ 'ਚ ਫੁੱਟ ਪਾਉਂਦੇ ਨੇ, ਸਾਡੇ 'ਚ ਨਹੀਂ ਫੁੱਟ ਪੈ ਸਕਦੀ।
ਜੀ, ਦੂਜੇ ਪਾਸੇ ਸਰ ਜੇ ਬੀਜੇਪੀ ਦੀ ਗੱਲ ਕਰੀਏ ਤਾਂ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ। ਕੀ ਸੁਨੀਲ ਜਾਖੜ ਤੋਂ ਪਾਰਟੀ ਖੁਸ਼ ਨਹੀਂ ਸੀ?
ਨਹੀਂ ਨਹੀਂ, ਇਹ ਗੱਲਾਂ ਜਿਹੜੀਆਂ ਐਵੇਂ ਬੇਤੁਕੀਆਂ ਜਿਹੀਆਂ ਗੱਲਾਂ ਨੇ। ਪਾਰਟੀ ਵਿੱਚ ਕਈ ਕੁਝ ਚੱਲਦਾ ਰਹਿੰਦਾ। ਸੁਨੀਲ ਜਾਖੜ ਜੀ ਦੇ ਨਾਲ ਇੱਕ ਅਸਿਸਟਿੰਗ ਪ੍ਰੈਜ਼ੀਡੈਂਟ ਲਾਇਆ ਗਿਆ, ਵਰਕਿੰਗ ਪ੍ਰੈਜ਼ੀਡੈਂਟ ਲਾਇਆ ਗਿਆ। ਕਿਉਂ? ਕਿਉਂਕਿ ਜਿਹੜੀਆਂ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਪਾਲਿਸੀਜ਼ ਨੇ, ਉਹ ਜਿਹੜੇ ਨੇ ਉਹ ਗਰਾਊਂਡ ਲੈਵਲ ਤੱਕ ਪਹੁੰਚਾਉਣ ਲਈ, ਜਿਹੜੀ ਆਪਣੀ ਪਾਰਟੀ ਦੀ ਇੰਟਰਨਲ ਇਲੈਕਸ਼ਨ ਹੈ ਉਹ ਦੇਖਣ ਲਈ, ਉਹ ਚੀਜ਼ਾਂ ਲਈ ਤੁਹਾਨੂੰ ਟਾਈਮ ਚਾਹੀਦਾ। You need somebody ਜਿਹੜਾ ਚੌਵੀ ਘੰਟੇ ਇਹਨਾਂ ਚੀਜ਼ਾਂ ਨੂੰ ਓਵਰਲੁੱਕ ਕਰਦਾ। ਉਹ ਸ਼ਾਇਦ ਉੱਤੇ ਸੁਨੀਲ ਜਾਖੜ ਜੀ ਬਹੁਤਾ ਟਾਈਮ ਨਹੀਂ ਦੇ ਸਕੇ, ਕਿਉਂਕਿ ਉਹਨਾਂ ਦੇ ਘਰੇਲੂ ਕਈ ਮਸਲੇ, ਉਹਨਾਂ ਦੇ ਵਾਈਫ ਸਵਿਟਜ਼ਰਲੈਂਡ ਰਹਿੰਦੇ ਨੇ, ਉਹ ਕੋਈ ਠੀਕ ਨਹੀਂ ਸਿਹਤ ਦੇ ਵੀ, ਪਰ ਕਿਸੇ ਇਸ ਕਰਕੇ ਉਹਨਾਂ ਨੇ ਪਾਰਟੀ ਨੇ ਅਸ਼ਵਨੀ ਸ਼ਰਮਾ ਜੀ ਨੂੰ ਲਾਇਆ। ਕੋਈ ਮਾੜੀ ਗੱਲ ਨਹੀਂ। Everyone has welcomed this step of the B J P.
ਜੀ, ਦੂਜੇ ਪਾਸੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਸੁਨੀਲ ਜਾਖੜ ਨੂੰ ਹਟਾਇਆ ਨਹੀਂ, ਅਸਤੀਫਾ ਮਨਜ਼ੂਰ ਨਹੀਂ ਕੀਤਾ, ਪਰ ਦੂਜੇ ਪਾਸੇ ਜਿਹੜਾ ਇਹ ਪੂਰਨ ਤੌਰ ਤੇ ਪ੍ਰਧਾਨ ਦੀ ਅਹੁਦਾ ਜਿਹੜਾ ਇਹ ਹੁਣ ਉਧਰ ਚੱਲ ਗਿਆ, ਪਾਵਰਸ ਉਧਰ ਚੱਲ ਗਈ।
ਨਹੀਂ ਨਹੀਂ, ਐਵੇਂ ਬੇਤੁਕੀਆਂ ਗੱਲਾਂ ਨੇ। ਸੁਨੀਲ ਜਾਖੜ ਜੀ ਦੀ ਬਹੁਤ ਜ਼ਿਆਦਾ ਇੱਜ਼ਤ ਹੈ ਪਾਰਟੀ ਦੇ ਵਿੱਚ, ਉਹਨਾਂ ਦਾ ਬਹੁਤ ਸਤਿਕਾਰ ਹੈ ਔਰ ਉਹ ਇੱਕ ਚਿਹਰਾ ਨੇ ਜਿਹਨੂੰ ਸਾਰਾ Punjab ਪਹਿਚਾਣਦਾ ਹੈ, ਇੱਜ਼ਤ ਕਰਦਾ। ਇਹ ਗੱਲਾਂ ਕਰਨੀਆਂ ਦਾ ਕੋਈ ਮੁੱਲ ਨਹੀਂ, ਕੋਈ ਹੈ ਨਹੀਂ। ਅੱਜ ਭਾਰਤੀ ਜਨਤਾ ਪਾਰਟੀ ਨੂੰ ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੱਕ ਲਿਆਂਦੇ ਸੁਨੀਲ ਜਾਖੜ ਦਾ ਹੀ ਹੱਥ ਸੀ। ਸੁਨੀਲ ਜਾਖੜ ਜੀ ਨੇ ਬੜੀ ਮਿਹਨਤ ਕੀਤੀ ਔਰ ਬੀਜੇਪੀ ਨੂੰ ਬਹੁਤ ਵੱਡਾ ਉਸ ਦਾ ਫਾਇਦਾ ਹੋਇਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਇੱਕ ਪਾਸੇ ਤਾਂ ਜਿੱਥੇ ਅੱਜ ਖਰੜਾ ਪੇਸ਼ ਹੋਇਆ ਤੇ ਦੂਜੇ ਪਾਸੇ ਬੀਜੇਪੀ ਦੇ ਜਿਸ ਤਰ੍ਹਾਂ ਦਾ ਮਾਹੌਲ ਹੈਗਾ, ਬੀਜੇਪੀ ਦੇ ਵਿੱਚ ਇਸ ਨੂੰ ਲੈ ਕੇ ਸਵਾਲ ਜਿਹੜੇ ਉਹ ਵੀ ਖੜੇ ਹੋਏ ਨੇ, ਪਰ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਖਰੜੇ ਨੂੰ ਲੈ ਕੇ ਕੀ ਚਰਚਾਵਾਂ ਰਹਿਣ ਵਾਲੀਆਂ ਨੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।